ਰਿਹਾ। ਇਹ ਪਾਵਨ ਸਥਾਨ ਉਹ ਮੁਬਾਰਕ ਧਰਤੀ ਹੈ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਾਥੀਆਂ ਦੇ ਸਮੇਤ ਸ਼ਹੀਦ ਹੋਏ। ਇਹ ਉਹ ਲੜਾਈ ਹੈ ਜਿਹਦੇ 'ਚ ਖਾਲਸਾ ਰਾਜ ਦਾ ਆਖਰੀ ਥੰਮ੍ਹ ਡਿੱਗਾ ਵਾ ਤੇ ਇਹਦੇ ਤੋਂ ਬਾਅਦ ਆ ਫਿਰ ਅੰਗਰੇਜ਼ ਇੰਨਾ ਜ਼ੋਰਾਵਰ ਹੋਇਆ, ਉਹਨੇ ਮੁੜ ਕੇ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਸਿੱਖਾਂ ਦਾ ਉਹ ਖਾਲਸਾ ਰਾਜ ਖਤਮ ਹੋ ਗਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਸਾਲਾਨਾ ਜੋੜ ਮੇਲੇ ਤੇ ਮੌਜੂਦ ਹੈਗੇ ਆ। ਅੱਜ ਦਸ ਤਰੀਕ ਹੈ, ਇੱਕ ਤਰੀਕ ਤੋਂ ਲੈ ਕੇ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਜਿਹੜਾ ਸਾਲਾਨਾ ਜੋੜ ਮੇਲਾ ਸ਼ਹੀਦ ਜੋੜ ਮੇਲਾ ਮਨਾਇਆ ਜਾਂਦਾ। ਇੱਥੇ ਜਿੱਥੇ ਲਗਾਤਾਰ ਸਟੇਜ ਦੀ ਕਾਰਵਾਈ, ਅੱਜ ਮੇਰੇ ਨਾਲ ਸਵਰਗੀ ਜਿਹੜਾ ਕਵੀਸ਼ਰ ਹੈ ਸਰਦਾਰ ਜਰਨੈਲ ਸਿੰਘ ਜੀ ਸਭਰਾ, ਉਹਨਾਂ ਦੇ ਸੁਪੁੱਤਰ ਜਿਹੜੇ ਸੁਪੁੱਤਰ ਹੈਗੇ ਅਮਰਜੀਤ ਸਿੰਘ ਸਭਰਾ, ਜਿਹੜੇ ਕਵੀਸ਼ਰੀ ਦੇ ਨਾਂ ਤੇ ਜਾਣੇ ਜਾਂਦੇ ਆ। ਭਾਈ ਸਾਹਿਬ ਜੀ, ਅੱਜ ਇੱਥੇ ਦੀਵਾਨਾਂ ਦੀ ਹਾਜ਼ਰੀ ਭਰੀ ਹੈ, ਨਾਲ ਤੁਸੀਂ ਸਟੇਜ ਦੀ ਕਾਰਵਾਈ ਵੀ ਕੀਤੀ ਹੈ, ਕੀ ਕਹਿਣਾ ਚਾਹੋਗੇ ਜਿਹੜਾ ਸਾਲਾਨਾ ਸ਼ਹੀਦੀ ਜੋੜ ਮੇਲਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੰਪਰਦਾ ਸਰਹਾਲੀ ਸਾਹਿਬ ਦੇ ਮਹਾਂਪੁਰਖ ਬਾਬਾ ਘੋਲਾ ਸਿੰਘ ਸਾਹਿਬ, ਉਹਨਾਂ ਦੀ ਰਹਿਨਮਾਈ 'ਚ ਸੰਤ ਬਾਬਾ ਸ਼ਿੰਦਰ ਸਿੰਘ ਇੱਥੇ ਸੇਵਾਵਾਂ ਕਰਾ ਰਹੇ ਆ। ਇਹ ਪਾਵਨ ਸਥਾਨ ਉਹ ਮੁਬਾਰਕ ਧਰਤੀ ਹੈ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਸਾਥੀਆਂ ਦੇ ਸਮੇਤ ਸ਼ਹੀਦ ਹੋਏ। ਇਹ ਉਹ ਲੜਾਈ ਹੈ ਜਿਹਦੇ 'ਚ ਖਾਲਸਾ ਰਾਜ ਦਾ ਆਖਰੀ ਥੰਮ੍ਹ ਡਿੱਗਾ ਵਾ ਤੇ ਇਹਦੇ ਤੋਂ ਬਾਅਦ ਆ ਫਿਰ ਅੰਗਰੇਜ਼ ਇੰਨਾ ਜ਼ੋਰਾਵਰ ਹੋਇਆ, ਉਹਨੇ ਮੁੜ ਕੇ ਲਾਹੌਰ ਤੇ ਕਬਜ਼ਾ ਕਰ ਲਿਆ ਤੇ ਸਿੱਖਾਂ ਦਾ ਉਹ ਖਾਲਸਾ ਰਾਜ ਖਤਮ ਹੋ ਗਿਆ। ਇਸ ਲੜਾਈ ਦੇ ਵਿੱਚ ਸੱਚ ਜਾਣਿਓ ਪੰਜਾਬ ਦਾ ਔਰ ਸਿੱਖਾਂ ਦਾ ਬਹੁਤ ਕੁਝ ਗਵਾਚਾ। ਸਰਦਾਰ ਸ਼ਹੀਦ ਹੋਏ ਤੇ ਰਾਜ ਸਾਡਾ ਖੁੱਸ ਗਿਆ ਜੀ। ਅੱਜ ਉਹਨਾਂ ਦੀ ਯਾਦ ਮਨਾਈ ਜਾਂਦੀ ਆ। ਇੱਕ ਫਰਵਰੀ ਤੋਂ ਦਸ ਫਰਵਰੀ ਤੱਕ ਬਹੁਤ ਭਾਰੀ ਗੁਰਮਤਿ ਸਮਾਗਮ ਸ਼ਾਮ ਸਿੰਘ ਜੀ ਅਟਾਰੀ ਨੂੰ ਚੇਤੇ ਕਰਦੇ ਇੱਥੇ ਰੱਖੇ ਜਾਂਦੇ ਆ ਜੀ।
ਕੁਝ ਕੁਝ ਸਤਰਾਂ ਜੀ ਆਪਣੇ ਕਵੀ ਕਵਿਤਰੀਆਂ ਜਾਂ ਸਤਰਾਂ ਕੋਈ ਜੀ ਕੋਈ
ਬੇਗੈਰਤੇ ਰੋਜ਼ ਨੇ ਜਨਮ ਲੈਂਦੇ, ਐਪਰ ਜੰਮਦੇ ਮਰਦ ਜਵਾਨ ਵਿਰਲੇ, ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ, ਪੂਰੇ ਕੌਲ ਕਰਾਰ ਨਿਭਾਣ ਵਿਰਲੇ, ਉਹ ਜਦੋਂ ਯਾਰ ਦੇ ਹੱਥ ਤਲਵਾਰ ਹੋਵੇ ਭੇਂਟ ਸੀਸ ਦੀ ਉਦੋਂ ਚੜਾਣ ਵਿਰਲੇ। ਇਹ ਵਿਸ਼ੇਸ਼ਤਾ ਉਹ ਜਰਨੈਲ ਦੀ ਵੀ ਜਿਹੜਾ ਮੌਤ ਸਾਹਮਣੇ ਵੇਖ ਕੇ ਘਬਰਾਇਆ ਨਹੀਂ ਤੇ ਸੂਰਮਿਆਂ ਦੀ ਤਰ੍ਹਾਂ ਲੜਿਆ। ਸਾਨੂੰ ਉਹ ਸ਼ਹੀਦ ਦੀ ਕਰਨੀ ਦੇ ਉੱਤੇ ਬਹੁਤ ਵੱਡਾ ਮਾਣ ਆ।
ਮਨਪ੍ਰੀਤ ਸਿੰਘ ਸੈਦੋਵਾਲ ਜੀ ਇੱਥੇ ਹੈਗੇ ਆ, ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਸਾਲਾਨਾ ਜੋੜ ਮੇਲੇ ਤੇ ਪਹੁੰਚੇ ਹੋ, ਕੋਈ ਦੋ ਸ਼ਬਦ ਕਹਿਣਾ ਚਾਹੋਗੇ ਸ਼ਹੀਦਾਂ ਨੂੰ ਜੀ?
ਹਾਂਜੀ ਹਾਂਜੀ, ਵੇਖੋ ਜੀ, ਦਸ ਰੋਜ਼ਾ ਜਿਹੜਾ ਗੁਰਮਤਿ ਸਮਾਗਮ ਆ, ਇਹ ਜਿਹੜਾ ਬਹੁਤ ਵਧੀਆ ਉਪਰਾਲਾ ਬਾਬਾ ਜੀ ਹੁਣਾਂ ਦਾ। ਜਦੋਂ ਇੱਥੇ ਆਈਦਾ ਏ ਉਦੋਂ ਮਨ ਖੁਸ਼ ਹੁੰਦਾ ਏ ਤੇ ਅੱਜ ਵੀ ਬਹੁਤ ਖੁਸ਼ੀ ਮਿਲੀ ਆ, ਬਹੁਤ ਸੰਗਤ ਵੱਲੋਂ ਪਿਆਰ ਮਿਲਿਆ ਏ।
ਸਟੇਜ ਦੀ ਕਾਰਵਾਈ ਵੀ, ਸਟੇਜ ਤੇ ਵੀ ਤੁਸੀਂ
ਸਟੇਜ ਤੇ ਬਹੁਤ ਜ਼ਿਆਦਾ ਪਿਆਰ ਸੰਗਤ ਵੱਲੋਂ ਮਿਲਿਆ ਏ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ। ਧੰਨਵਾਦ।
ਠੀਕ ਹੈ ਭਾਈ, ਵਾਹਿਗੁਰੂ ਖਾਲਸਾ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਸਿੰਘ ਢਿੱਲੋਂ ਪੱਧਰੀ ਤੋਂ ਆਏ ਆ, ਸੰਗਤ ਰੂਪ 'ਚ ਅੱਜ ਆਏ ਆ, ਸਾਲਾਨਾ ਸ਼ਹੀਦੀ ਜੋੜ ਮੇਲੇ ਤੇ ਹਾਜ਼ਰੀ ਭਰ ਰਹੇ ਹੈਗੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੋਗੇ, ਇੱਥੇ ਪਹੁੰਚੇ ਹੋ ਤੁਸੀਂ ਆਏ ਸਾਲਾਨਾ ਸ਼ਹੀਦੀ ਮੋੜ ਮੇਲੇ?
ਇਸ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਯਾਦ ਦੇ ਵਿੱਚ ਜਿਹੜਾ ਸਮਾਗਮ ਮਨਾਇਆ ਜਾਂਦਾ ਵਾ, ਉਹ ਪਿਛਲੇ ਇੱਕ ਤਰੀਕ ਤੋਂ, ਇੱਕ ਫਰਵਰੀ ਤੋਂ ਲੈ ਕੇ ਤੇ ਰਾਤ ਦੇ ਦੀਵਾਨ ਲੱਗਦੇ, ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਤੇ ਅੱਜ ਸ਼ਹੀਦੀ ਸਮਾਗਮ ਦਾ ਜਿਹੜਾ ਇਹ ਦਸਵੇਂ ਦਿਨ ਮਨਾਇਆ ਜਾ ਰਿਹਾ। ਬਹੁਤ ਸਾਰੀਆਂ ਸੰਗਤਾਂ ਵੱਖ-ਵੱਖ ਇਲਾਕਿਆਂ ਤੋਂ, ਬਾਹਰਲੇ ਦੇਸ਼ਾਂ ਤੋਂ, ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਪਹੁੰਚਦੀਆਂ। ਬਹੁਤ ਵਧੀਆ ਤੇ ਬਹੁਤ ਵੱਡੇ ਵੱਡੇ ਦੀਵਾਨ ਜਿਹੜੇ ਆ, ਬਹੁਤ ਵੱਡੇ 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 ਜਿਹੜੇ ਕਥਾਵਾਚਕ ਕਵੀਸ਼ਰ ਵਗੈਰਾ ਇੱਥੇ ਪਹੁੰਚਦੇ ਆ ਤੇ ਅੱਠ ਤੇ ਨੌਂ ਫਰਵਰੀ ਨੂੰ ਜਿਹੜਾ ਵੱਡਾ ਕਬੱਡੀ ਕੱਪ ਵੀ ਕਰਾਇਆ ਜਾਂਦਾ ਤੇ ਸਾਰੇ ਸ- ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋ ਰਿਹਾ ਵਾ ਜੀ।
ਦੀਵਾਨ ਵੀ ਲੱਗਦੇ ਨਾਲ, ਦੀਵਾਨ ਕਬੱਡੀ ਕਬੱਡੀ ਕੱਪ ਵੀ ਹੁੰਦੇ
ਬਹੁਤ ਹੀ ਵਧੀਆ ਲੱਗਦਾ ਜੀ। ਅ- ਅਸੀਂ ਜਦੋਂ ਵੀ ਸਮਾਂ ਮਿਲਦਾ ਤੇ ਆਪਣੇ ਪਿੰਡ ਤੋਂ ਬਿਲੋ- ਕੋਈ ਪੰਜ ਕਿਲੋਮੀਟਰ ਦੂਰੀ ਤੇ ਇਹ ਜਗ੍ਹਾ ਵਾ, ਬਹੁਤ ਵਧੀਆ ਲੱਗਦਾ, ਬੱਚਿਆਂ ਸਮੇਤ ਪਰਿਵਾਰ ਸਮੇਤ ਪਹੁੰਚਦੇ ਆ ਜੀ ਤੇ ਬਹੁਤ ਚੰਗਾ ਲੱਗਦਾ। ਬਾਬਾ ਸ਼ਿੰਦਰ ਸਿੰਘ ਸਭਰਾਵਾਂ ਵਾਲੇ ਉਹ ਇਸ ਦੀ ਜਿਹੜੀ ਕਾਰ ਸੇਵਾ ਕਰਾ ਰਹੇ ਆ।